चोट कहाँ लगवा लिया है? टांग में लगवा लिया। अरे, दर्द तो नहीं होता है? ਲੈ ਬਈ, ਟੈਂਕੀ ਭਰ ਗਈ, ਮੋਟਰ ਬੰਦ ਕਰੋ।
ਅੱਧਾ ਕਿਲੋ ਚੌਲ ਦੇ।
ਆਏਂ ਕਰ, ਭਾਜੀ ਕੋਲ ਨੂੰ ਜਾ, ਪੁੱਛ ਕੇ ਆ ਵੀ ਕਿਵੇਂ ਦੇ ਬਣੇ ਪਰੌਂਠੇ, ਜਾ ਅੰਦਰ।
ਜਾਣਾ ਹੀ ਪੈਣਾ। ਨੂਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਘਰ ਪਹੁੰਚ ਗਏ ਸੀ, ਰਾਤ ਬਹੁਤ ਜ਼ਿਆਦਾ ਟਾਈਮ ਹੋ ਗਿਆ ਸੀਗਾ, 11 ਕੁ ਵਜੇ ਪਹੁੰਚ ਗਏ ਤੇ 11 ਵਜੇ ਪਹੁੰਚ ਗਏ ਸੀ। ਇੱਧਰ ਮੇਰੀ ਛੋਟੀ ਦਰਾਣੀ ਦੀ ਵਿਚਾਰੀ ਦੀ ਬੈਟਰੀ ਲੋ। ਵੈਸੇ ਬੈਟਰੀ, ਹਾਂ, ਬੈਟਰੀ ਵੈਸੇ ਚਾਰਜ ਹੋ ਗਈ ਕਿਉਂਕਿ ਰਾਤ ਸੌਂ ਗਿਆ, ਆਪਣਾ ਘਰ ਆਪਣਾ ਹੀ ਹੁੰਦਾ। ਤੇ ਹੁਣ ਅਸੀਂ ਕਿਹਾ ਚਲੋ ਇਹ ਆਏ ਹੋਏ ਆ ਸਪੈਸ਼ਲ, ਇਹਨਾਂ ਨੂੰ ਮੂਲੀ ਦੇ ਪਰਾਂਠੇ ਬਣਾਈਏ, ਠੀਕ ਹੈ। ਤੇ ਸਾਡੇ ਕੈਮਰੇਮੈਨ ਨੂੰ ਹਲੇ ਤੱਕ ਗੱਲ ਨਹੀਂ ਸਮਝ ਆਈ ਕਿ ਪਰਛਾਵਾਂ ਨਹੀਂ ਦਿਖਾਈਦਾ ਹੁੰਦਾ।
ਮੈਂ ਉਹੀ ਤਾਂ ਵੇਖਣ ਡਿਆ।
ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਕੇ ਬੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇਰਾ ਪਿੱਛੇ ਤੇ ਜੀ ਲੱਗ ਗਿਆ ਤਾਂ?
ਹਾਂ ਹਾਂ, ਜੀ ਤੇ ਮੁਸ਼ਕਲ ਹੀ ਲੱਗਾ।
ਅੱਛਾ, ਕਹਿੰਦਾ ਹਾਂ ਹਾਂ, ਪਹਿਲਾਂ ਕਹਿੰਦਾ ਹਾਂ ਹਾਂ, ਗੱਲ ਸਾਂਭ ਗਿਆ।
ਸਾਂਭਿਆ ਨਹੀਂ, ਸਾਡੀ ਆਦਤ ਹੀ ਹੈ ਇਦਾਂ ਗੱਲ ਕਰਨ।
ਇਹ ਵੀ ਗੱਲ ਹੈ। ਹੋਰ ਕੀ ਕਰਨ ਡਿਆ?
ਕਰਨਾ ਕੀ ਹੈ, ਬਸ ਵਿਹਲੇ।
ਵਿਹਲੇ। ਗਾਲਾਂ ਗੁਲਾਂ ਕਿੰਨੀਆਂ ਕੁ ਖਾਧੀਆਂ ਪਿੱਛੇ ਤੇ?
ਗਾਲਾਂ ਤੇ ਘੱਟ ਹੀ ਪਈਆਂ।
ਮਤਲਬ it means ਮੈਂ ਤੈਨੂੰ ਜ਼ਿਆਦਾ ਗਾਲਾਂ ਕੱਢਦੀ ਹਾਂ?
ਹਾਂਜੀ।
ਕਹਿੰਦਾ ਹਾਂਜੀ। ਐਦਾਂ ਕਾਹਤੇ ਕਰਦਾ ਹੈ? ਤਾਂ ਮੂਲੀਆਂ ਦੇ ਪਰੌਂਠੇ ਅੱਜ ਚੁੱਲ੍ਹੇ ਤੇ ਬਣਾਉਂਦੇ ਤਵੇ ਤੇ, ਮੰਮੀ ਬਣਾ ਕੇ ਗਈ ਹੈ ਚੁੱਲ੍ਹਾ। ਤੂੰ ਤਾਂ ਏਦਾਂ ਵੀ ਨਹੀਂ ਪੁੱਛਿਆ ਫੋਨ ਕਰਕੇ, ਦੀਦੀ ਟ੍ਰਿਪ ਕਿੱਦਾਂ ਚੱਲ ਰਿਹਾ, ਵਧੀਆ ਚੱਲ ਰਿਹਾ, ਇੰਜੋਏ ਕਰ ਰਹੇ ਹੋ?
ਫੋਨ ਕਾਹਦੇ ਤੇ ਕਰਾਂ? ਫੋਨ ਤਾਂ ਮੇਰੇ ਕੋਲ ਹੈ ਨਹੀਂ।
ਕਿਉਂ, ਇੱਥੇ ਇੰਨੇ ਜਾਣੇ ਤਾਂ ਫਿਰਦੇ, ਮੰਮੀ ਕੋਲ ਫੋਨ ਹੈ, ਦੀਦੀ ਕੋਲ ਫੋਨ ਹੈ, ਭਾਜੀ ਕੋਲ ਫੋਨ ਹੈ।
ਮੈਂ ਆਪਣੇ ਫੋਨ ਤੋਂ
ਤੇ ਜੇ ਤੈਨੂੰ ਨਹੀਂ ਦਿੱਤਾ ਫਿਰ ਮੈਨੂੰ ਦੱਸ ਭਾਈ, ਤੈਨੂੰ ਕਿਸੇ ਨੇ ਫੋਨ ਨਹੀਂ ਦਿੱਤਾ।
ਦਿੱਤਾ ਤੇ ਬਥੇਰਿਆਂ।
ਫਿਰ ਹੁਣ ਵੀ ਤੂੰ ਫੋਨ ਚੱਕੀ ਫਿਰਦਾ ਤਾਂ it means ਤੇਰੇ ਕੋਲ ਫੋਨ ਹੈ ਸੀ, ਤੈਨੂੰ ਯਾਦ ਵੀ ਨਹੀਂ ਆਈ ਫਿਰ।
ਯਾਦ ਤਾਂ ਆਈ ਸੀ, ਵੈਸੇ ਨਹੀਂ ਲਾਇਆ, ਮੈਂ ਕਰਨ ਦੋ ਮੌਜ।
ਆਹੋ, ਮੌਜ। ਭੈਣਾਂ ਹਮੇਸ਼ਾ ਆਪਣੇ ਭਾਈ ਲਈ ਟਾਈਮ ਕੱਢਦੀਆਂ, ਜਿੰਨੇ ਮਰਜ਼ੀ ਮੁਸੀਬਤ 'ਚ ਬੈਠੀਆਂ ਹੋਣ, ਜਿੰਨੀ ਮਰਜ਼ੀ ਕਿਤੇ ਬੈਠੀਆਂ ਹੋਣ।
ਲਓ ਜੀ।
ਮਹੀਨੇ ਬਾਅਦ ਦੇ ਦੇਂਗੇ।
नहीं, 10 दिन में दे देंगे।
ਹਾਂ। ਭਾਜੀ ਹੁਣੀ ਇੱਧਰ ਟਰੈਕਟਰ ਦਾ ਖੋਲ ਕੇ ਬੋਨਟ ਚੈੱਕ ਕਰਨ ਡਏ ਆ।
ਲਓ ਬਈ, ਇੱਧਰ ਡੰਗਰ ਆਪਣੇ ਤੇ ਗੱਡੀ ਦੀ ਚਾਬੀ ਭਾਜੀ ਅੰਦਰ ਹੀ ਪਈ ਹੋਣੀ। ਤੇ ਇੱਧਰ ਸੂਰਜ ਕੁਮਾਰ ਵਿਚਾਰਾ ਅਚਾਰ ਪਾਉਣ ਡਿਆ ਇੱਧਰ ਡੰਗਰਾਂ ਨੂੰ। ਸੂਰਜ ਕੁਮਾਰ ਨੇ ਕੱਲ ਲਵਾ ਲਈ ਸੱਟ। ਸੂਰਜ ਕੁਮਾਰ, ਸੱਟ ਕਿੱਥੇ ਲੱਗੀ? ਪੈਰ 'ਚ? ਅੱਛਾ, ਹੁਣ ਠੀਕ ਆ? ਆਓ ਜੀ ਇੱਧਰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਮਾਸੀ ਜੀ ਫੇਰਨ ਲੱਗੇ ਹੋਏ ਇੱਧਰ ਪਰੋਲਾ ਚੁੱਲ੍ਹੇ ਨੂੰ। ਮਾਸੀ ਜੀ, ਦੀਦੀ।
ਹੁਣ ਰੋਟੀਆਂ ਪਕਾਈਏ ਭਾਈ ਮੂਲੀ ਵਾਲੀਆਂ,
ਹਾਂਜੀ,
ਜੇ ਕਿਸੇ ਨੇ ਛਕਣੀਆਂ ਏ ਤਾਂ ਆ ਜਾਓ, ਫਟਾਫਟ ਛਕੋ ਆ ਕੇ ਗਰਮ ਗਰਮ।
ਤੇ ਆ ਜਾਓ।
ਹਲੇ ਮੂਲੀਆਂ ਦੇ ਪਰੌਂਠੇ ਲੱਗੇ ਭਾਈ ਬਣਾਉਣ।
ਦੀਦੀ ਹੁਣੀ ਗਈਆਂ, ਜੀ ਲੱਗ ਗਿਆ ਮਗਰੋਂ ਕਿ ਨਹੀਂ?
ਹੈਂ
ਜੀ ਲੱਗਾ ਰਿਹਾ ਮਗਰੋਂ ਕਿ ਨਹੀਂ?
ਜੀ?
ਹਾਂਜੀ,
ਜੀ ਤਾਂ ਇਹੋ ਜਿਹਾ ਹੀ ਲੱਗਿਆ, ਨਿਆਣੇ ਯਾਦ ਆਈ ਗਈ ਵੀ ਭਾਈ ਫਟਾਫਟ ਆ ਜਾਓ, ਸਾਡੇ ਜੀ ਨਹੀਂ ਲੱਗਦਾ, ਸੁੰਨ ਮਸਾਨ ਹੋਏ ਪਿਆ ਤਾ ਘਰ ਵੀ।
ਠੀਕ ਆ।
ਆਏ ਤੇ ਰੌਣਕ ਹੋਈ ਆ, ਜਦ ਆਏ ਨਾ ਰਾਤ ਤੇ ਰੌਣਕ ਹੋ ਗਈ ਭਾਈ।
ਰਾਤ ਆਏ ਫਿਰ ਰੌਣਕ ਹੋਈ,
ਹੋਰ ਸਾਤਾ ਵੱਢ ਖਾਣੇ ਨੂੰ ਆਉਂਦਾ ਤਾਂ ਘਰ ਵੀ, ਨਿਆਣੇ ਗਏ ਵੀ ਘਰ ਤੇ, ਜੀ ਨਹੀਂ ਲੱਗਦਾ ਤਾਂ ਹੁਣ ਜੀ ਲੱਗ ਗਿਆ,
ਹੁਣ ਲੱਗ ਗਿਆ ਜੀ।
ਜੀ ਲੱਗ ਗਿਆ ਭਾਈ।
ਆ ਗਏ ਵੀਰ ਇਹ ਬੇਕਾਰ
ਇਹਦਾ ਦੋ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੋਈ ਗੱਲ ਨਹੀਂ ਭਾਈ, ਏਦਾਂ ਹੀ ਕੰਮ ਚੱਲਣਾ। ਸੋ ਦੀਦੀ ਰਾਈ ਲੱਗੇ ਵੇ ਜੀ ਹੈਲਪ ਕਰਾਉਣ ਸਾਡੇ ਮੂਲੀ ਵਾਲੇ ਪਰੌਂਠੇ ਬਣਾਉਣ ਦੀ ਜਿਹੜੀ ਤਿਆਰੀ ਚੱਲ ਰਹੀ ਆ। ਤੇ ਦੀਦੀ ਕਹਿੰਦੇ ਤੂੰ ਬਹੁਤ ਸਲੋ ਕਰਦੀ ਹੈ, ਇਸ ਕਰਕੇ ਹੁਣ ਦੀਦੀ ਆਪ ਕਹਿ ਰਹੀ ਜੀ ਹੋਈ ਗਾਲਾਂ ਗੂਲਾਂ ਜੀਆਂ ਕੱਢ ਕੇ ਲੱਗੇ ਹੋਏ ਆ ਜੀ। ਕੀ ਕਰੀਏ ਵਿਚਾਰੇ, ਇਸ ਤਾਂ ਰਿਸ਼ਤੇਦਾਰ ਵੀ ਨਹੀਂ ਵਿਹਲੇ ਬੈਠੇ ਤੇ ਉਹ ਵੀ ਲਾ ਲੈਂਦਾ।
ਨਾ ਤਾਂ ਖਾਈ ਜਾਂਦੇ ਇੰਨੀ ਵੀ ਨੀ ਉਹ ਸ਼ਿਮਲਾ ਮਿਰਚ ਭਰ ਕੇ ਬਹੁਤ।
ਸਭ ਕੁਝ ਖਾਈ ਜਾਂਦੇ। ਹਾਂ, ਮੈਨੂੰ ਵੀ ਬਹੁਤ ਪਸੰਦ ਆ।
ਸ਼ਿਮਲਾ ਮਿਰਚ ਦਮਨ ਨੂੰ ਤੇ ਇਹਨੇ ਲਾਸਟ 8th ਜਾਂ 9th class ਚ ਖਾਧੀ ਸੀ ਦਮਨ ਨੇ, ਮੁੜ ਕੇ ਨਹੀਂ ਖਾਧੀ ਸ਼ਿਮਲਾ ਮਿਰਚ।
ਤੈਨੂੰ ਇੰਨਾ ਵੀ ਪਤਾ, ਦੇਖ ਲੈ ਹੈਰਾਨ ਦੀ ਗੱਲ। ਮੈਨੂੰ ਤਾਂ ਇਹੀ ਪਤਾ ਬਸ, ਮੇਰੇ ਵਾਲੇ ਦੇ ਵਿਚਾਰੇ ਦੀ ਉਂਗਲੀ ਆ ਗਈ ਤੇ ਰੋਣ ਲੱਗ ਗਿਆ ਸੀ, ਠੀਕ ਆ, ਸੱਟਾਂ ਸੁੱਟਾਂ ਦੀਆਂ ਲੱਗ ਗਈਆਂ ਸੀ, ਬਸ ਇੰਨਾ ਕੁਛ ਹੀ ਪਤਾ। ਖਾਣ ਪਿੱਛੇ ਤਾਂ ਨਹੀਂ ਦੀਦੀ ਇੰਨਾ ਕੁਛ ਹੈਗਾ।
ਦਮਨ ਨੂੰ ਇਹ ਸੀਗੀ ਇੱਕ ਵਾਰ,
ਨਹੀਂ, ਖਾਈ ਪੀ ਤੇ ਜਾਂਦੇ ਸਾਰਾ ਕੁਛ, ਐਨੀ ਨੀ ਲੋੜ ਨਾ।
ਹਾਂ,
ਦਮਨ ਇੱਕ ਵਾਰ ਸਕੂਲ 'ਚ ਨਾ ਇਹਨੂੰ ਸ਼ਿਮਲਾ ਮਿਰਚ ਦੇ ਦਿੱਤੀ ਤੇ ਸਕੂਲ 'ਚ
ਬਸ ਉੱਤਰਾਖੰਡ ਵਾਲੇ ਪੂਰਾ ਭੇਤ ਰੱਖਦੇ ਆ।
ਗੱਲ ਸੁਣ ਉਧਰ,
ਖਾਧੀ ਹੋਣੀ ਆ, ਸਕੂਲ 'ਚ ਖਾ ਕੇ ਇਹਨੂੰ ਕਿਤੇ ਵੋਮਿਟਿੰਗ ਆ ਗਈ, ਵੋਮਿਟਿੰਗ ਆ ਗਈ, ਮੁੜ ਕੇ ਇਹਨੂੰ ਮਤਲਬ ਇੰਨਾ ਜ਼ਿਆਦਾ ਅਜੀਬ ਹੋਇਆ ਕਿ ਮੈਂ ਨਹੀਂ ਖਾਣੀ ਅੱਜ ਤੋਂ ਬਾਅਦ, ਇਹਨੇ ਛੱਡ ਦਿੱਤੀ ਖਾਣੀ।
ਇਹ ਦੇਖੀ ਕਿਤੇ ਤੂੰ ਨਾਲੇ ਤਾਂ ਲੈ ਕੇ ਪੜ੍ਹਦੀ।
ਮੰਮੀ ਦੱਸਦੇ ਆ ਪੁਰਾਣੀ ਪੁਰਾਣੀ ਗੱਲਾਂ, ਜਦੋਂ ਨਾਲ ਬਹਿ ਜਾਓ ਨਾ, ਮੈਂ ਕਿਹਾ ਨਹੀਂ ਡੈਡੀ ਬਹੁਤ ਕੁਝ ਦੱਸਦੇ ਆ, ਮੰਮੀ ਦੱਸਦੇ ਆ, ਮੈਂ ਬਹਿ ਕੇ ਸੁਣਦੀ ਰਹਿੰਦੀ, ਫਿਰ ਯਾਦ ਰਹਿੰਦਾ ਵੀ ਇਹ ਗੱਲ ਹਾਂ।
ਪਰ ਮਜ਼ਾ ਆਉਂਦਾ ਉਹ ਪੁਰਾਣੀਆਂ ਗੱਲਾਂ ਸੁਣਨੇ।
ਮਜ਼ਿਆਂ ਗੱਲ ਬਹੁਤ ਮਜ਼ਾ ਆਉਂਦਾ, ਫਿਰ ਬਾਅਦ ਚ ਚੜਾਉਣ ਚ ਮੈਨੂੰ ਬਹੁਤ ਮਜ਼ਾ ਆਉਂਦਾ ਚੜਾਉਣ ਚ ਵੀ ਮੇਰੀ ਉਂਗਲੀ ਆ ਗਈ ਸੀ, ਆਏ ਹੋਇਆ ਸੀ, ਉਹ ਸੀ।
ਕਾਕੇ ਕਿੰਨੇ ਫੱਟੇ ਆਪਣੇ ਕੋਲ? ਇੱਕ ਤਾਂ ਜਸਮੀਨ ਕੋਲ ਆ, ਦੋ ਤੇਰੇ ਕੋਲ ਹਨਾ, ਇੱਕ ਫੱਟੇ ਨਹੀਂ ਪਤਾ ਕਿੱਥੇ ਆ।
ਕਿਆ ਜੀ?
ਆਹੀ ਲੈ ਲਓ ਫਿਰ ਤੁਸੀਂ ਇੱਕ
ਮੈਨੂੰ ਸਭ ਤੋਂ ਚੰਗੀਆਂ ਡੈਡੀ ਦੀਆਂ ਗੱਲਾਂ ਲੱਗਦੀਆਂ ਘਰ 'ਚ।
ਚਲ ਆ ਲੈ ਲੈਣੀ ਮੈਂ
ਪੁਰਾਣੇ ਟਾਈਮ ਦੀਆਂ ਗੱਲਾਂ ਬਹੁਤ ਵਧੀਆ ਹੁੰਦੀਆਂ।
ਬਹੁਤ ਚੰਗੀਆਂ ਗੱਲਾਂ ਦੱਸਦੇ ਆ ਰੋਜ਼ ਹੀ, ਇਹ ਨੀ ਵੀ ਇੱਕ ਦਿਨ, ਉਹਨਾਂ ਨੇ ਰੋਜ਼ ਦੱਸਣਾ ਵੀ ਅਸੀਂ ਖੇਤਾਂ ਨੂੰ ਏਦਾਂ ਜਾਈਦਾ ਸੀ, ਅਸੀਂ ਆਉਂਦੇ ਸੀ, ਬਹੁਤ ਕੁਛ।
ਡੱਬੀ।
ਪਹਿਲਾਂ ਮੈਂ ਕਹਿੰਦਾ ਜਨਾਨੀਆਂ 4 ਵਜੇ ਉੱਠ ਕੇ ਰੋਟੀ ਬਣਾ ਕੇ ਸਭ ਤੋਂ ਇੱਕ ਦੂਜੇ ਤੋਂ ਪਹਿਲਾਂ ਲੈਂਦੀਆਂ ਹੁੰਦੀਆਂ ਵੀ ਇੱਕ ਦੂਜੇ ਤੋਂ ਪਹਿਲਾਂ ਬਣਾ ਕੇ ਨੰਬਰ ਲਈਏ। ਮੈਂ ਹੁਣ ਵੇਖਦੀ ਹਾਂ ਇੱਕ ਦੂਜੇ ਤੋਂ ਲੇਟ ਕਿਹੜੀ ਉੱਠਦੀ।
ਆਏ ਹਾਏ ਕਰ ਲੈਂਦੇ ਆ, ਹਾਏ ਕਰ ਲੈਂਦੇ ਆ।
ਪਹਿਲਾਂ ਤੇ ਕਿਚਨ 'ਚ ਵੀ ਨੀ ਜਾਂਦੇ ਸੀ ਬਿਨਾਂ ਨਹਾਤੇ, ਹਨਾ।
ਅਸੀਂ ਤਾਂ ਹੁਣ ਵੀ ਪਹਿਲਾਂ ਉੱਠ ਕੇ ਨਹਾਉਂਦੇ ਹੀ ਆ।
ਮੰਮੀ ਵੀ ਸਵੇਰੇ 4 ਵਜੇ ਨਹਾ ਲੈਂਦੇ ਆ।
ਕਦੀ ਆ ਜਦੋਂ ਮੇਰੀ ਨੂੰਹ ਤੰਗ ਕਰੇ ਫਿਰ ਹੋ ਜਾਂਦਾ ਹੈ, ਨਹੀਂ ਤਾਂ ਪਹਿਲਾਂ ਅਸੀਂ ਨਹਾਉਂਦੇ ਹਾਂ। ਸਾਡੀ ਮੰਮੀ ਹਜੇ ਵੀ ਨਹਾ ਕੇ ਜਾਂਦੀ ਪਹਿਲਾਂ।
ਇਧਰੋਂ ਫੇਸ ਕਾਲਾ ਹੋਣ ਡਿਆ।
ਵੀ ਸਵੇਰੇ 4 ਵਜੇ ਨਹਾ ਲੈਂਦੇ ਆ।
ਕੀ ਕਹਿੰਦੇ ਆ?
ਫੇਸ ਕਾਲਾ ਹੁੰਦਾ ਹੋਣ ਡਿਆ।
ਫੇਸ ਕਾਲਾ ਆਉਣ ਡਿਆ। ਹੁਣ ਤੂੰ ਆਪ ਜੱਜਮੈਂਟ ਲਾ ਵੀ ਧੁੱਪ ਦੇ ਵੱਲ ਨੂੰ ਸਾਡੇ ਮੂੰਹ ਹੋਣ ਤਾਂ ਅਸੀਂ ਚਿੱਟੇ ਹੋਊਗੀਆਂ ਕਿ ਕਾਲੇ ਹੋਊਗੀਆਂ।
ਹਾਂ, ਇੱਥੋਂ ਕ ਸੈੱਟ ਆ ਕੰਮ। ਇੱਥੋਂ ਹੁਣ ਮੇਰਾ ਪਰਛਾਵਾਂ ਆ ਜਾਣਾ ਵਿੱਚ।
ਬਸ ਫਿਰ ਇਹੀ ਤਾਂ ਚੀਜ਼ ਕਰਨੀ ਆ।
ਲਓ ਜੀ।
ਮੰਮੀ ਛੋਟੀ ਟੋਕਰੀ ਲਈ ਆਇਓ।
ਸਾਨੂੰ ਅੱਜ ਪਾਪਾ ਜੀ ਪਤਾ ਨਹੀਂ, ਪਾਪਾ ਜੀ ਤੁਸੀਂ ਕਿਆ ਗੱਲ ਦੱਸਦੇ ਤੇ ਵੀ ਤੁਸੀਂ ਸਾਈਕਲ ਨਹੀਂ ਚਲਾਉਂਦੀਆਂ ਹੈਗੀਆਂ, ਤੁਸੀਂ ਤਾਂ ਬਿਮਾਰ ਹੋਣ ਲੱਗ ਗਈਆਂ, ਅਸੀਂ ਸਾਈਕਲ ਚਲਾਉਂਦੇ ਸਾਡੇ ਹੁਣ ਤੱਕ ਸਰੀਰ ਚੱਲਦੇ ਆ।
ਟੋਕਰੀ
ਲੈ ਲਓ।
ਪਾਪਾ ਜੀ ਅੱਜ ਸਵੇਰੇ ਸਵੇਰੇ ਸਾਡੀ ਕਲਾਸ ਲਾਈ ਵੀ ਸੀ ਪਾਪਾ ਜੀ ਨੇ।
ਉਹ ਧਨੀਆ ਕੱਟ ਕੇ ਧੋਣੇ ਨੂੰ। ਉਹ ਨਹੀਂ ਉਹ
ਸਾਈਕਲ ਚਲਾਏ ਕਰੋ।
ਹੋਰ ਕੀ ਆ, ਸਾਈਕਲ ਚਲਾਈ ਕਰੀਏ।
ਹਾਂ, ਹੱਡ ਪੈਰ ਖੁੱਲ ਜਾਂਦੇ ਫਿਰ।
ਅੱਗੇ ਸਾਈਕਲ ਚਲਾਉਂਦੀ ਸੀ ਸਾਰੀਆਂ ਕੁੜੀਆਂ, ਸਕੂਲ ਜਾਂਦੀ ਸੀ ਸਾਈਕਲ
ਹੁਣ ਅਸੀਂ ਵੀ ਤਾਂ ਸਾਈਕਲ ਸਕੂਲ ਚਲਾ ਚਲਾ ਕੇ
ਸਕੂਲ ਚ ਚਲਾਏ ਆ ਅਸੀਂ
ਚਲਾ ਚਲਾ ਕੇ।
ਮਾਸੀ ਹੁਣੀ ਰੇਸ ਲਾਉਂਦੀਆਂ ਹੁੰਦੀਆਂ ਸੀ।
ਸਕੂਲ ਛੱਡ ਤੇ ਨਾ।
ਮਾਸੀ ਨੇ ਨਹੀਂ ਕਦੇ ਚਲਾਏ।
ਹੱਥੀਂ ਅਸੀਂ ਟੋਕਾ ਟੁੱਕਦੇ ਤੇ ਹੈਂ
ਮੈਂ ਵੀ ਟੁੱਟਿਆ
ਮਾਸੀ ਨੇ ਕਦੇ ਨਹੀਂ ਚਲਾਏ ਭਾਈ ਸਾਈਕਲ ਤਾਂ ਮੈਂ ਤਾਂ ਪੌੜਾ ਮਾਰਾਂ ਮੈਂ।
ਮਸ਼ੀਨ ਮਾ ਕੱਖ ਟੋਕਾ ਟੁੱਕ ਕਾ ਪਾਉਣੇ ਆਪ ਡੰਗਰਾਂ ਨੂੰ।
ਉਹ ਤਾਂ ਮੈਂ ਵੀ ਟੁੱਟਿਆ ਆਪਣੇ ਘਰੇ ਕਿਤੇ।
ਉਹ ਨੀ ਅਸੀਂ ਕਦੇ ਕੀਤਾ।
ਹੋਰ ਆਪ ਪੱਠੇ ਵੱਢ ਕੇ ਲਿਆਉਣੇ।
ਸਾਰਾ ਕੰਮ ਕਰਦੇ ਤੇ ਭਾਈ।
ਹੋਰ ਹੁਣ ਜਿਉਂ ਜਿਉਂ ਮੰਮੀ ਮਸ਼ੀਨਾਂ ਆ ਗਈਆਂ, ਆਪਾਂ ਪਿੱਛੇ ਹੋਣ ਲੱਗ ਗਏ, ਹੋਰ ਕੋਈ ਚੱਕਰ ਨਹੀਂ ਹੈਗਾ।
ਹਾਂ, ਹੋਰ ਹੋਰ।
ਪਹਿਲਾਂ ਤਾਂ ਤੁਹਾਨੂੰ ਮੈਂ ਦੱਸਦੀ, ਅਸੀਂ ਮਸ਼ੀਨ ਨਹੀਂ ਤੀ ਹੁੰਦੀ, ਮੋਟਰ ਪਰ ਜਾ ਕੇ ਕੱਪੜੇ ਧੋਣ ਜਾਂਦੇ ਹੁੰਦੇ ਤੇ ਬਹੁਤ ਮਜ਼ਾ ਆਉਂਦਾ ਸੀ।
ਹੂੰ ਹੂੰ ਅਸੀਂ ਟੂਟੀ ਉਹ ਧੋਂਦੀ ਹੁੰਦੀ ਸੀ ਇੱਧਰ ਘਰ ਸਰਕਾਰੀ ਟੂਟੀ ਪਰ ਇੱਧਰ ਬਹਿ ਜਾਣਾ ਇੱਕ ਤੀਵੀਂ ਨੇ, ਇੱਕ ਨੇ ਇੱਧਰ ਬਹਿ ਜਾਣਾ, ਇੱਕ ਨੇ ਇੱਧਰ ਬਹਿ ਜਾਣਾ, ਚਾਰ ਚਾਰ
ਸਰਕਾਰੀ ਟੂਟੀ।
ਹਲੋ ਨਹੀਂ ਟੋਕਰੀ ਚੁੱਕ ਕੇ ਉਹ ਦੇਖ ਪਈ।
ਜਣੀ ਬਹਿੰਦੀ ਸੀ।
ਲੈ,
ਆ ਦਹੀਂ ਮਿਰਚਾਂ ਦਹੀਂ
ਹੁਣ ਕਿੱਥੇ, ਹੁਣ ਤਾਂ ਇੱਕ ਦੂਜੇ ਕੋਲ ਖੜੇ ਟਾਈਮ
ਨਾਲੇ ਵੀਡੀਓ ਬਣਾ ਲਿਆ ਨਾਲੇ ਟੋਕਰੀ।
ਨਾਲ ਤੁਹਾਨੂੰ ਕੰਮ ਨਹੀਂ ਕਰਨਾ ਪੈਣਾ। ਕਿਹੜੀ ਟੋਕਰੀ?
ਕੱਪੜੇ ਵੀ ਰਲ ਮਿਲ ਕੇ ਧੋ ਲੈਂਦੀ ਦੀਆਂ।
ਉਹ ਛੋਟੀ ਟੋਕਰੀ ਬੜੀ ਛੋਟੀ।
ਬਸ।
ਇਹ ਇੱਕ ਮਿੰਟ, ਪਹਿਲਾਂ ਲੂਣ ਪਾ ਕੇ ਇਹਨਾਂ ਨੂੰ ਪਹਿਲਾਂ ਉਹ ਕਰ।
ਹਾਂ ਮੈਂ ਹਲਾਨੀ, ਮੈਨੂੰ ਇਹ ਦੱਸੋ ਦੀਦੀ, ਕੁਛ ਹੋਰ ਤਾਂ ਨਹੀਂ ਪੈਣਾ?
ਇਹ ਛੋਟੀ ਬਸ।
ਨੂਣੇ ਪੈਣਾ ਬਸ।
ਹਾਂ ਇਹ ਹਜੇ ਨਹੀਂ ਨਹੀਂ, ਪਹਿਲਾਂ ਪਹਿਲਾਂ ਨਿਚੋੜ ਦਿਓ ਲੂਣ ਪਾ ਕੇ, ਫਿਰ ਹੈ ਨਾ ਉਹ ਪਾਣੀ ਉੱਤਰ ਜੂਗਾ, ਨਿਕਲ ਜੂਗਾ।
ਜੀਰਾ ਆਪੇ ਨਿਚੋੜ ਤਾਂ ਲਈਆਂ ਵੈਸੇ ਤਾਂ
ਜੋੜ ਵੀ ਲਵਾਂ।
ਅਮਨ, ਗੱਲ ਸੁਣਿਓ, ਇੱਧਰ ਆਇਓ,
ਲੋੜ ਵੀ ਪੈਣਾ ਪਾਣੀ ਦੇ
ਮੈਨੂੰ ਉਹੀ ਹੈ ਨਾ, ਮੈਨੂੰ ਕੋਈ ਖੁੱਲਾ ਭਾਂਡਾ ਨਹੀਂ ਮਿਲ ਰਿਹਾ ਮਤੇ ਨਾ ਵੀ ਜਾਂਦਾ।
ਇੱਧਰ ਆਇਓ।
ਉਹ ਭਾਂਡੇ
ਉਹ ਤੁਰਮਚੀ ਮੈਂ ਇਹਦੇ ਵਿੱਚ ਸਿੱਟੀ ਵੀ ਆ।
ਤੁਰਮਚੀ ਕਿਆ ਹੁੰਦਾ ਦੀਦੀ?
ਪੁੱਤ ਕਿਆ
ਉਹ ਬੜੇ ਪਾ ਹੁੰਦੀ ਆ।
ਲਿਆਏ ਦੇ ਪਲੀਜ਼, ਮੈਨੂੰ ਖੁੱਲਾ ਭਾਂਡਾ ਚਾਹੀਦਾ। ਦੇਖੋ ਮੈਂ ਤਾਂ ਰਲਦਾ ਹੀ ਨਹੀਂ, ਗਿਰੀ ਜਾਂਦੀ ਐ।
ਕਿੱਥੇ ਰੱਖੀ ਵੀ ਆ ਉਹ?
ਉਹ ਮੈਂ ਭਾਂਡੇ ਵਾਲੇ ਸੰਦੂਕ 'ਚ ਰੱਖੀ। ਉਹ ਮੈਂ ਸਿੱਟ ਦਿੱਤੀ ਬਾਹਰ, ਬਹੁਤ ਭਾਂਡੇ ਸੀਗੇ, ਭਾਂਡੇ ਹੀ ਭਾਂਡੇ ਹੋਏ ਪਏ।
ਹਾਂ, ਕਹਿੰਦੀ ਆ ਕਿਆ ਕਰਨੀ ਆ, ਕਿਆ ਕਰਨੀ ਤੈਂ? ਇਹ ਨਹੀਂ ਲੈਣੀ।
ਲੋ ਦੀਦੀ, ਹੁਣ ਨਿਚੋੜ ਦੇਵਾਂ।
ਆ ਦੇ, ਨਾ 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 ਨਾ,
ਗੋਦੀ ਨਹੀਂ ਚੜਨਾ ਉਹਨੇ, ਗੋਦੀ ਨਹੀਂ ਚੜਨਾ, ਛੱਡ ਦੋ ਤੁਸੀਂ।
ਇੱਧਰ ਲੈ ਆਓ, ਇੱਧਰ ਇੱਧਰ ਲੈ ਆਓ।
ਆਨੇ ਆਨੇ ਨਾ ਮੰਮਾ, ਆਨੇ ਮੰਮਾ,
ਮਸਾਂ ਤਾਂ ਮੰਮਾ ਭੇਜਦੀ ਆ, ਫਿਰ ਮੰਮਾ ਕੋਲ ਜਾਂਦੀ।
ਮੰਮਾ।
ਕੀ ਹੋਇਆ?
ਆ ਚੱਲੀਏ ਫਿਰ, ਲੋ ਘੁੰਮ ਘੁੰਮੀ ਕਰਕੇ ਆਈਏ, ਘੁੰਮੀ ਘੁੰਮੀ।
ਇਹ ਤੇ ਉਹਨਾਂ ਦੇ ਪਾ ਕੇ ਇੱਕਦਮ ਸੈੱਟ ਹੋ ਜਾਂਦਾ।
ਆ ਲੈ ਲਾ ਕੱਪ, ਲੈ ਲਾ, ਲੈ ਲੈ ਕੱਪ ਲੈ ਲਾ,
ਨਾ ਹੱਥਾਂ ਨਾਲ
ਤੇ ਕੱਪੜਾ ਪੁੱਤ ਉਹ ਤਾਂ ਨਿਚੋੜਦੇ ਹੋਣਾ, ਫਿਰ ਵੀ ਇੱਕਣੀ ਹੁੰਦੀ, ਪਾਣੀ ਨਿਕਲ ਹੀ ਜਾਂਦਾ ਇਹਨਾਂ ਦਾ ਤਾਂ, ਜਿੰਨਾ ਮਰਜ਼ੀ ਪਾਣੀ ਕੱਢੀ ਜਾ, ਫਿਰ ਵੀ
ਕੱਪ ਦਮਾ, ਆ ਲੈ ਲਾ,
ਮੇਰੀ ਨਾਨੀ ਪਤਾ ਕੀ ਕਰਦੇ ਸੀ?
ਬਾਅਦ ਚ ਵੀ ਇਹਨਾਂ ਨੇ ਆਉਣਾ ਹੀ ਆਉਣਾ।
ਇੱਕ ਦਿਨ ਨਾ ਅਸੀਂ ਗਏ ਮੂਲੀ ਦੇ ਪਰੌਂਠੇ, ਅਸੀਂ ਕਹਿੰਦੇ ਬੜੇ ਸਵਾਦ ਬਣਦੇ ਆ ਤੁਹਾਡੇ ਵੀ, ਤੁਹਾਡੇ ਗਿੱਲੇ ਨਹੀਂ ਹੁੰਦੀ ਵੀ ਮੂਲੀਆਂ। ਤੇ ਨਾਨੀ ਦੱਸਿਆ ਵੀ ਸੁੱਤੇ ਕੱਪੜੇ 'ਚ ਨਾ ਮੂਲੀ ਕਰਕੇ ਨਾਨੀ ਨੇ ਕੀ ਕਰਨਾ, ਇੱਕ ਕੱਪੜੇ 'ਚ ਲਪੇਟ ਕੇ ਡਰਾਇਰ ਕਰ ਦੇਣੇ ਮਸ਼ੀਨ 'ਚ।
ਲੈ ਜੀ, ਲੈ ਜੀ ਭਾਈ, ਲੈ ਜੀ।
ਹਾਂ,
ਉਹ ਤੁਸੀਂ ਮੰਨਣਾ ਨਹੀਂ, ਉਹ ਇੰਨੀ ਸੁੱਕੀ
ਹਾਂ ਚਲੋ
ਕਈ ਸੁੱਕਣ ਵਾਲੀ ਮਸ਼ੀਨ 'ਚ ਰੱਖ ਦਿੰਦੇ ਆ,
ਬਹੁਤ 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 ਵਧੀਆ ਹੋ ਜਾਂਦੀ ਸੀ ਮੂਲੀ ਉਹਨਾਂ ਦੀ।
ਹਾਂ, ਉਹਦੇ ਵਿੱਚ ਹੋ ਜਾਂਦਾ ਹੈ।
ਹਾਂਜੀ।
ਕਈ ਸੁੱਕਣ ਵਾਲੀ ਮਸ਼ੀਨ 'ਚ ਸੁਕਾਉਂਦੇ ਆ।
ਚਲੋ ਚਲੋ
ਕੱਪੜੇ ਵਾਲੀ ਮਸ਼ੀਨ 'ਚ
ਕੱਪੜੇ ਵਾਲੀ ਮਸ਼ੀਨ 'ਚ ਡਰਾਇਰ ਵੱਲ ਕਰ ਦੇਣਾ ਉਹਨਾਂ ਨੇ, ਕੱਪੜੇ 'ਚ ਪਾ ਕੇ ਇੱਕਦਮ ਪਾਣੀ ਸਾਰਾ ਨਿਚੜ ਦੇਣਾ ਉਹਨਾਂ ਦਾ।
ਜੀ।
ਅਸੀਂ ਵੀ ਕਿਸੇ ਦਿਨ ਕਾਰਾ ਕਰਕੇ ਦੇਖੂਗੇ, ਪਹਿਲਾਂ ਆਫ ਕੈਮਰੇ 'ਚ ਫਿਰ ਦੇਖਾਂਗੇ
ਨਹੀਂ, ਸੀਰੀਅਸਲੀ ਬਹੁਤ ਵਧੀਆ ਹੋ ਜਾਂਦਾ ਵਾ।
ਲੈ ਪਾ ਪੁੱਤ।
ਰਿਜ਼ਲਟ ਕੀ ਆ?
ਰਿਜ਼ਲਟ ਕੀ ਆਉਂਦਾ। ਦੇਖ ਤਾਂ ਸਹੀ ਲੈ, ਨਾਲੇ ਇੰਨਾ ਪਾਣੀ ਕੱਢਿਆ ਮੈਂ।
ਇਹ ਤਾਂ ਆਈ ਜਾਣਾ ਪਾਣੀ ਤਾਂ ਇਹਦਾ ਤਾਂ,
ਇਹ ਆਈ ਜਾਣਾ, ਦੇਖ ਲਿਓ।
ਦੋਰੇ ਨਿਚੋੜ ਕੇ ਦੇਖ ਲੈ, ਦੋਰੇ ਵੀ ਆ ਜਾਣਾ।
ਜਿੰਨਾ ਮਰਜ਼ੀ ਨਿਚੋੜੀ ਜਾ।
ਟਾਟ ਮੀਂਹ ਆ ਗਿਆ, ਮੀਂਹ ਪੈ ਗਿਆ,
ਇੱਕ ਤਾਂ ਬਰਫ਼ ਵਰਗਾ ਪਿਆ ਪਾਣੀ।
ਲੈ ਮੈਂ ਠਰ ਗਈ ਸਵੇਰੋਂ, ਮੂਲੀ ਲੈਣ ਗਈ ਸੀ।
ਮੀਂਹ ਆ ਗਿਆ।
ਹਾਂ, ਮੂਲੀਆਂ ਹੁਣ ਤੱਕ ਨਹੀਂ ਸੁੱਕੀਆਂ, ਜਰਾਬਾਂ ਖੋਲ ਕੇ ਰੱਖੀਆਂ।
ਪਹੁੰਚੇ ਸਲਵਾਰ 'ਚ।
ਚਲੋ ਕੋਈ ਨੀ।
ਤੁਸੀਂ ਵੀ ਪਹੁੰਚੇ ਹੀ ਕਹਿੰਦੇ ਹੋ ਨਾ ਸਲਵਾਰ 'ਚ?
ਇੱਧਰ ਮੂਲੀਆਂ ਸਾਡੇ ਮੂਲੀਆਂ ਕਹਿੰਦੇ ਆ।
ਅਸੀਂ ਤਾਂ ਮੂਲੀਆਂ ਕਹਿੰਦੇ ਆ, ਆਪਣੇ ਮੂਲੀਆਂ ਕਹਿੰਦੇ ਆ।
ਅਸੀਂ ਵੀ ਪਹੁੰਚੇ ਹੀ ਕਹਿੰਦੇ ਆ।
ਮੰਮੀ ਮੈਂ ਫੋਨ ਕਰਿਆ, ਮੈਂ ਕਿਹਾ ਵੀ ਮੀਂਹ ਮੂੰਹ ਪੈ ਲਿਆ।
ਮੀਂਹ ਪੈ ਗਿਆ ਭਾਈ, ਮੀਂਹ ਪੈ ਗਿਆ।
ਹਾਂ, ਮੈਂ ਕਿਹਾ ਅੱਛਾ ਤੁਹਾਡੇ ਵੱਲ ਕਿੰਨਾ ਕੁ ਪਿਆ, ਬਰਫ਼ ਪੈ ਗਈ। ਕਹਿੰਦੇ ਤੂੰ ਕਿੰਨੀ ਕੁ ਦੂਰ ਬੈਠੀ ਆ ਜਿਹੜੇ ਤੂੰ ਪੁੱਛਦੇ ਤੁਹਾਡੇ ਵੱਲ ਕਿੰਨਾ ਕੁ ਪਿਆ।
ਕਿ ਕਦ ਕਹਿੰਦੀ ਤੇ ਕਦ?
ਮੈਂ ਕੱਲ ਪੁੱਛਦੀ ਸੀ,
ਚੱਲਿਆ ਨਹੀਂ
ਅੱਛਾ ਅੱਛਾ।
ਮੈਂ ਦਾਦੀ ਨੂੰ ਫੋਨ ਕਰਿਆ ਤਾਂ ਆਪਣੀ ਨੂੰ, ਉਹ ਕਹਿੰਦੇ ਵੀ ਬਰਫ਼ ਪੈ ਗਈ ਇੱਥੇ।
ਕੋਚ ਸਾਹਿਬ ਪਹੁੰਚੇ ਆ।
ਅੱਛਾ, ਮੈਂ ਕਿਹਾ ਸਾਡੇ ਵੱਲ ਵੀ ਪੈ ਗਈ ਹੋਣੀ, ਮੈਂ ਐਂ ਕਹਿੰਦੀ ਸੀ।
ਗੋਦੀ ਨਹੀਂ ਚੜਨਾ ਉਹਨੇ, ਛੱਡ ਦੋ।
ਗੋਦੀ ਨਾ ਚੱਕੋ, ਗੋਦੀ ਨਾ ਚੱਕੋ, ਇਹਦੀ ਚੀਕਾਂ ਪਈ ਵੀਆਂ।
ਅੱਛਾ
ਆਹੋ,
ਪੁੱਤ ਚੱਕੋ ਨਾ, ਇਹਨੇ ਜਾਣਾ ਨਹੀਂ, ਉਹਨੇ ਆਪੇ ਖੇਲਣਾ ਇਹ ਤਾਂ। ਆ ਜਾ ਫਿਰ ਮੇਰੇ ਕੋ ਭੇਜਤੀ ਦੀ ਰਵਾ ਕੇ ਗੰਦਾ ਕੱਪ
ਅੱਛਾ ਅੱਛਾ, ਚੱਲ ਕੋਈ ਨੀ।
ਇੱਧਰ ਗੇਰ ਦਵਾਂ ਮੰਮੀ, ਇੱਧਰ ਇੱਥੇ ਗੇਰ ਦਵਾਂ।
ਗੇਰਦੇ ਗੇਰਦੇ
ਇਹ ਤੂੰ
ਲੈ ਦੀਦੀ, ਹੁਣ ਇਹਦੇ ਵਿੱਚ ਨੂਣ ਰਲਾਤਾ ਮੈਂ।
ਆ ਪਹਿਲਾਂ ਗੇਰ ਕੇ ਮੁੜ ਕੇ ਪਈ ਤੇ ਗੇਰਦਾ।
ਪਾਣੀ ਦਾ ਆ ਮੇਰਾ ਪੁੱਤ, ਉਹ ਤੇ ਚੀਜ਼ੀ ਖਾ ਲਾ ਤੇ ਤੇਰੀ ਕੁਰਸੀ ਤੇ ਚੀਜ਼ੀ ਪਈ, ਖਾ ਲਓ ਚੀਜ਼ੀ ਜਾ ਕੇ।
ਚੱਲਦਾ।
ਮੰਮੀ ਹੁਣ ਇਹਦੇ ਚ ਪਾ ਕੇ ਬਸ ਲੂਣ ਮਿਰਚ ਰਲਾਦਾ ਨਾ ਦੀਦੀ।
ਹੂੰ ਹੂੰ
ਪਾਪਾ ਪੁੱਤ, ਪਾਪਾ ਉਹ ਮਾਮਾ ਕਰਦਾ ਈ।
ਤੂੰ ਤਾਂ ਰੋਈ ਜਾਏਗਾ, ਤੈਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਰੋਣ ਨੂੰ।
ਅੱਜ ਚੀਕਾਂ ਪੈ ਗਈਆਂ ਤੇ ਤਾਂ ਰੋਂਦੀ ਆ ਇਹ। ਡਾਇਪਰ ਸਾਜਰੇ ਲਾ ਹੋ ਗਿਆ ਨਾ, ਮੈਂ ਤਾਂ ਹੀ ਤੈਨੂੰ ਕਹਿੰਦੀ ਸੀ ਵੀ ਹਜੇ ਨਾ ਲਾ। ਸ਼ਾਮ ਨੂੰ ਹਨੇਰੇ ਹੋਏ ਲਾਏ ਕਰਨਾ, ਰਾਤ ਨੂੰ ਪੈਣ ਲੱਗੀ ਤੇ। ਨਿੱਕਰੇ ਬਦਲ ਦੋ ਭਾਈ ਪਜਾਮੀ।
ਆਹੋ ਦੇ ਦੇ ਮੰਮੀ ਆਪਣਾ।
ਥੈਲਾ ਥੂਲਾ ਵਿਛਾ ਲਿਆ ਕਰੋ ਨੀਚੇ।
ਨਹੀਂ, ਥੈਲਾ ਨਹੀਂ ਪੁੱਤ,
ਪਰ ਕੁਝ ਠੰਡ ਕਰਕੇ ਪਤਾ ਵੀ ਨਹੀਂ ਲੱਗਦਾ।
ਅਸੀਂ ਨੂੰ ਘੁੱਟ ਕੇ ਨਿਚੋੜ ਕੇ ਲਿਆ
ਸਾਡੇ ਯੂਪੀ 'ਚ ਹਾਲੇ ਤੱਕ ਥੈਲਾ ਵਿਛਾਉਂਦੇ ਆ।
ਡਾਇਪਰ ਅਸੀਂ ਲਾਤਾ 4:30 ਵਜੇ, 5 ਵਜੇ ਅੰਦਰ ਹੀ,
ਪਾਣੀ ਬਹੁਤ ਅੰਦਰ।
ਥੋੜਾ ਥੋੜਾ ਲਓ ਨਾ।
ਬਾਹਰ ਨਹੀਂ ਕੱਢੀ ਹੈਗੀ।
ਹਾਂ ਲੈ, ਮੈਂ ਨਿਚੋੜਾਂ।
ਹਜੇ ਹੋ ਰਹਿੰਦੀ ਆ ਬਸ ਹੋਰ।
ਹਾਲੇ ਕਹਿੰਦੇ ਪੰਜਾਬ 'ਚ ਪਾਣੀ ਦੀ ਕਮੀ, ਵੇਖੋ ਪਾਣੀ ਪਾਣੀ।
ਨਹੀਂ, ਤੁਸੀਂ ਰਲਾ ਕੇ ਦਿਓ, ਇੱਕ ਮਿੰਟ ਰੁਕ ਜਾਓ। ਨੂਣ ਤਾਂ ਮੈਂ ਪਾਤਾ, ਬਾਕੀ ਹੁਣ ਤੁਸੀਂ ਕਾਰਾ ਕਰਕੇ ਦਿਓ।
ਨਿਚੋੜਾ ਤਾਂ ਫਿਰ ਹੋਰ ਨਿਚੋੜਦਾ।
ਆਹੋ ਆਹੋ ਆਹੋ। ਆਹ ਲੈ ਫੜੋ।
ਤਵਾ ਰੱਖ ਲਈ ਹੈ ਨਾ, ਤਵੀ ਰੱਖੀ ਹੈ।
ਦੇਖ ਲਓ ਕੀ ਕਰਨਾ ਤੁਸੀਂ, ਜਿੱਦਾਂ ਤੁਸੀਂ ਕਹਿ ਤਾ।
ਤਵੀ 'ਚ ਭਾਵੇਂ ਗਰਮ ਹੋ ਜਾਣਾ ਤੇਲ ਹਨਾ, ਉਹ ਨਹੀਂ ਪਰ ਦੋ ਦੋ ਪੈ ਜਾਂਦੇ ਆ ਨਾ।
ਦੋ ਦੋ ਪੈ ਜਾਣਗੇ। ਹਾਂ, ਉਹ ਇੰਨਾ ਜ਼ੋਰ ਨਾ ਲਾਓ।
ਭਾਵੇਂ ਨਵੇਂ ਨਵੇਂ ਹੀ ਪਾ ਦੀ ਹਨਾ। ਆਹ ਨਾ ਪਲਾਈ ਪਾਈ, ਇਹਦਾ ਰੰਗ ਨਾ ਨਿਕਲ ਜਵੇ।
ਤੇ ਪਾਣੀ ਛੱਡੀ ਜਾਣਾ। ਇਹ ਵੀ ਰਾਈਟ ਹੈ ਤੁਹਾਡੀ ਗੱਲ।
ਜਿਹੜੇ ਨਾ ਰੰਗ ਵਾਲੇ ਨਾ ਉਹ ਪਾਈ। ਆਹ ਕਾਹਤੇ ਲਿਆ ਚੱਕ ਦੇ ਤੇ ਧੋਤੀ ਵੀ ਹੋਣੀ
ਨਹੀਂ,
ਹੈ, ਬਾਅਦ ਚ ਧੋ ਦੂੰਗਾ।
ਚਲੋ ਬਈ।
ਉਧਰ ਭਾਜੀ ਉਹ ਲੱਗੇ ਵੇ ਗੱਡੀ ਧੋਣ, ਗੱਡੀ ਧੋਣ ਵੀ ਖਾ ਲਓ।
ਆਇਓ, ਤੁਹਾਨੂੰ ਘੁਮਾਵਾਂਗੇ। ਆਓ ਜੀ, ਪਰੌਠੇ ਬਣਦਾ ਪਏ ਗਰਮਾ ਗਰਮ।
ਹਾਂ,
ਅੱਜ ਜਿੰਨੇ ਖਾਣੇ ਆ।
ਅੱਛਾ, ਜੇ ਤੈਨੂੰ ਨਾ ਖਿਲਾਉਣੇ ਹੋਵੇ ਫਿਰ?
ਆਓ ਭਾਈ, ਪ੍ਰਸ਼ਾਦਾ ਛਕੋ, ਗਰਮ ਗਰਮ ਪਰੌਂਠੇ ਬਣਨ ਲੱਗੇ ਵੇ ਭਾਈ।
ਮਾਸੀ ਤਾਂ ਐ ਕਰਦੀ ਆ, ਢਾਬੇ ਤੇ ਬੈਠੀ ਹੁੰਦੀ ਆ।
ਜਿਹਨੇ ਜਿਹਨੇ ਛਕਣੇ ਭਾਈ ਆਓ, ਗਰਮ ਗਰਮ ਖਾਓ।
ਗਰਮ ਗਰਮ ਖਾਓ।
ਗੈਰ ਦਹੀਂ ਮੂਲੀ ਵਾਲੇ ਪਰੌਂਠੇ।
ਜਿਵੇਂ ਨਾ ਅਨਾਉਂਸਮੈਂਟ ਹੁੰਦੀ ਮੰਮੀ, ਉਵੇਂ ਬੋਲਦੇ ਟਕਾ ਟਕਾ ਕੇ।
ਛੇਤੀ ਰੋਟੀ ਬਣਾ ਕੇ ਦੋ ਜੱਗੀ ਕਹਿੰਦਾ ਜਦ ਤੱਕ ਮੈਨੂੰ ਰੋਟੀ ਨਹੀਂ ਮਿਲਦੀ ਮੈਂ ਕੁਛ ਨਹੀਂ ਕਰਨਾ।
ਬਸ ਆ ਦੇਖੋ ਬਣ ਗਈ, ਲਓ ਕਰੋ ਭਾਜੀ ਨੂੰ।
ਭਾਈ ਮੇਰਾ ਪਤੀ ਰੋਟੀ ਮੰਗਦਾ ਪਹਿਲਾਂ।
ਪਤੀ
ਲੈ
ਜੀ ਹੁਣ ਅਸੀਂ ਨਾਲ ਦੀ ਨਾਲ ਪ੍ਰਸ਼ਾਦਾ ਖਿਲਾ ਰਹੇ ਹਾਂ।
ਪਤੀ।
ਐਨਾ ਨਿਕਲ ਗਏ ਹੋਰ।
ਭਾਜੀ ਨੂੰ ਭੁੱਖ ਲੱਗੀ ਵੀ ਫਟਾਫਟ ਦੇ ਦਈਏ।
ਤੂੰ ਉੱਪਰ ਬਹਿ ਜਾ 2 ਮਿੰਟ।
ਭੁੱਖੇ ਨੂੰ ਰਜਾਉਣਾ ਬਹੁਤ ਬੜਾ ਪੁੰਨ ਦਾ ਕੰਮ ਹੈ।
ਨਾਲੇ ਸਵੇਰ ਦੇ ਲੱਗਿਆ ਵਾ।
ਰੱਜੇ ਨੂੰ ਰਜਾਉਣਾ ਕਿਆ, ਭੁੱਖੇ ਨੂੰ ਰਜਾਓ।
ਹਾਂ,
ਭੁੱਖਾ ਤੇ ਕੋਈ ਵੀ ਨਹੀਂ ਆ, ਮੈਂ ਹੀ ਆ।
ਭਾਜੀ ਹੈਗੇ ਆ, ਉਹਨਾਂ ਨੂੰ ਭੁੱਖ ਲੱਗੀ ਵੀ ਆ ਉਹਨਾਂ ਨੂੰ।
ਅੱਛਾ ਮੈਂ ਹੀ ਆ ਕਹਿੰਦਾ, ਹੋਰ ਕੋਈ ਨਹੀਂ ਭੁੱਖਾ।
ਹੋਰ ਕੋਈ ਨੀ ਭੁੱਖੇ, ਤੈਨੂੰ ਤਾਂ ਮਿਲਣੇ ਹੀ ਨਹੀਂ ਹੈਗੇ, ਤੂੰ
ਭੋਲੂ ਭੁੱਖਾ ਹੈ ਭਾਈ।
ਕਿਆ ਭੁੱਖ ਲੱਗਣੀ ਆ
ਤੈਂ
ਤਾਂ ਭੁੱਲ ਜਾ।
ਹੁਣ, 10 ਵੱਜ ਗਏ।
ਵੀਡੀਓ ਬਣਾਉਣੀ ਹੈ ਤੇ ਭਾਈ।
ਤੂੰ ਵੀਡੀਓ ਬਣਾ।
ਵੀਡੀਓ ਵੀਡੀਓ ਕੋਈ ਨਹੀਂ।
ਅੱਛਾ ਜੀ, ਆਹ ਦੇਖੋ ਇੱਧਰ।
ਕਰੀਏ ਤਿਆਰੀ ਘਰ ਦੀ।
ਭੇਜ ਦੇ ਤੈਨੂੰ, ਖੜ ਜਾ।
ਉਹ ਘਰ ਦੇ ਵੀ ਬਰਾਗ ਲੱਗ ਗਿਆ ਮੰਮੀ ਦਾ।
ਹੁੰਦਾ ਹੀ ਆ ਨਿਆਣਾ ਜਿੰਨਾ ਮਰਜ਼ੀ ਬੜਾ ਹੋ
ਪਹਿਲਾਂ ਢਿੱਡ ਦੀ ਸੇਵਾ, ਬਾਅਦ ਚ ਸਮਾਜ ਸੇਵਾ।
ਹਾਂ, ਵੇਖਿਆ ਉੱਤਰਾਖੰਡ ਵਾਲਿਆਂ ਕੀਤੀ ਗੱਲ ਨਾ ਟਕਾ ਕੇ।
ਉੱਤਰਾਖੰਡ ਮੇਰੇ ਨਾਲ ਹੀ ਰਹੇ ਆ 2 ਕੁ ਦਿਨ, ਮੇਰੀ ਸੰਗਤ ਦਾ ਅਸਰ ਆ।
ਬਈ ਸਾਡੇ ਗਵਾਂਢੀ ਆ, ਇਹੋ ਜੀ ਗੱਲ ਥੋੜੀ ਆ।
ਅੱਛਾ।
ਇਹ ਭੈਣਾਂ ਭੈਣਾਂ ਬਣ ਗਈਆਂ।
ਕਰਿਓ।
ਹੈਂ? ਜਸਮੀਨ, ਫੱਟਾ ਮੈਨੂੰ ਫੜਾ ਦੇ ਪੁੱਤ।
ਇੱਕ ਮਿੰਟ ਅੰਮੀ, ਦਿੰਦੀ ਆ। ਕਿੱਥੇ ਪਿਆ?
ਆ ਤਾਂ ਪੀੜੀ ਨਾ।
ਆਪਣੇ ਇੰਨੇ ਨੀਵੇਂ ਨੀਵੇਂ ਕਾਹਤੇ ਆ?
ਮੈਂ ਬਣਾਏ ਵੀ ਆ ਹਿਸਾਬ ਜਿਹਦੇ ਮੇਰੇ ਤੇ ਨਹੀਂ ਲਈ ਹੁੰਦੇ ਬਹੁਤੇ।
ਅੱਛਾ, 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 ਅੱਛਾ।
ਜਿੰਨੇ ਕੁ ਫੱਟੇ।
ਫਿਰ ਨਾ ਉੱਤੋਂ ਐ ਥੱਲੇ ਨੂੰ ਆਉਣਾ ਪੈਂਦਾ, ਐਦਾਂ ਬੰਦਾ ਬਰਾਬਰ ਬਰਾਬਰ ਰਹਿੰਦਾ।
ਇੱਧਰ ਹੀ ਪੁਰਾਣੇ ਘਰ ਦੀ। ਮੈਂ ਫੱਟੇ ਬਣਵਾ ਲਏ, ਮੈਂ ਕਿਹਾ ਕਿਆ ਕਰਨੇ ਆ, ਰੁਲਦਾ ਹੀ ਪਏ।
ਰੁਲਦੀ ਉਹ ਕਿਸੇ
ਉਹ ਲਾ ਕੇ ਨਾ ਬਾਲਿਆਂ ਤੋਂ ਵੱਢ ਕੇ ਉਹਨੇ ਹੱਥ ਖਾਣਾ ਉਹਦੇ, ਉਹਨੇ ਬਣਾ ਕੇ ਤਾਂ ਨਹੀਂ ਮੈਂ ਆਈ।
ਨਾਲੇ ਆਪਣੀ ਚੀਜ਼ ਵੀ ਬਣ ਗਈ।
ਉਹ ਨਾਲੇ ਫੱਟੇ ਬਣ ਗਏ ਭਾਈ।
ਤੁਸੀਂ ਉੱਥੇ ਵੀ ਪਰੌਂਠੇ ਬਣਾ ਲੈਂਦੇ ਹੋ ਉੱਤਰਾਖੰਡ? ਉੱਤਰਾਖੰਡ ਕੀ ਬੜਾ ਅਲੱਗ ਕੀ ਚੀਜ਼ ਆ ਉੱਥੇ?
ਅਲੱਗ ਕੋਈ ਵੀ ਨਹੀਂ।
ਉੱਥੇ ਦੀ ਫੇਮਸ ਡਿਸ਼ ਕਿਆ? ਜਿਵੇਂ ਉਰੇ ਸਾਗ ਤੇ ਮੱਕੀ ਦੀ ਰੋਟੀ ਖਾਣ ਸਪੈਸ਼ਲ।
ਪਹਾੜਾਂ ਦੀ ਮੈਗੀ।
ਪਹਾੜਾਂ ਦੀ ਮੈਗੀ।
ਕਿਆ?
ਪਹਾੜਾਂ 'ਚ ਮੈਗੀ।
ਮੈਗੀ।
ਪਹਾੜਾਂ ਦੀ ਮੈਗੀ ਸਪੈਸ਼ਲ ਆ ਸਾਡੇ।
ਖਾਣ 'ਚ ਦੱਸੋ ਨਾ, ਜਿਵੇਂ ਉਰੇ ਸਾਗ ਤੇ ਮੱਕੀ ਦੀ ਰੋਟੀ ਖਾਣ ਆਉਂਦੇ ਆ।
ਸਾਡੇ ਵੀ ਉੱਥੇ ਸਾਗ ਤੇ ਮੱਕੀ ਦੀ ਰੋਟੀ ਖਾਂਦੇ।
ਤੈਨੂੰ ਪੁੱਛ ਰਹੀ ਆ ਮੈਂ, ਤੂੰ ਉੱਤਰਾਖੰਡ ਤੋਂ ਆ?
ਅਸੀਂ ਵੀ ਤਾਂ ਯੂਪੀ ਤੋਂ ਆ ਨਾ।
ਇਹ ਲਾਗੇ ਆ।
ਜਾਣ ਕੇ ਕਹਿ ਰਹੀ ਆ।
ਤਾਂ ਹੀ ਤਾਂ ਗੱਲਾਂ ਕਰ, ਤਾਂ ਹੀ ਤਾਂ ਕਹਿੰਦਾ ਵੀ।
ਆਹ ਕਿਆ ਹੁੰਦਾ ਦੇਖ।
ਇਹ ਗੱਡੀ ਸਟਾਰਟ। ਡਾਨ ਸਾਹਿਬ ਉਤਰਨ ਲੱਗੇ ਆ ਆਪਣੀ ਰੇਂਜ ਰੋਵਰ ਚੋਂ। ਗੱਡੀ ਧੋ ਕੇ ਆਏ ਆ ਭਾਜੀ ਹੁਣੀ। ਲਓ ਜੀ, ਧੋਤੀ ਬਾਦਾ ਲਵੇੜ ਪਹਿਲਾਂ ਲਿਆਏ ਆ। ਲਵੇੜ ਵੀ ਲਈ।
ਗਾਰੇ ਤੋਂ ਨਿਕਲਣੀ ਸੀ, ਮਾੜਾ ਮੋਟਾ ਦੱਸਣਾ ਸੀ।
ਸਾਡੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਬੁਲਾਓ ਇੱਧਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਲੱਗੀ ਟ੍ਰਿਪ?
ਵਧੀਆ ਸੀ।
ਸਫ਼ਰ ਕਿੱਦਾਂ ਰਿਹਾ?
ਨਜ਼ਾਰੇ ਵਾਲਾ।
ਨਜ਼ਾਰੇ ਵਾਲਾ।
ਨਜ਼ਾਰੇ ਵਾਲਾ, ਨਜ਼ਾਰੇ ਵਾਲਾ।
ਅੱਛਾ।
ਪਤਾ ਨਹੀਂ ਹੁੰਦਾ ਕਿ ਮਰਜ਼ੀ ਹੈ, ਕਿਹਦਾ ਮੂੰਹ ਦੇਖਣਾ, ਖਾ ਪੀ ਲਿਆ।
ਲਓ ਬਾਈ, ਭੁੱਖੇ ਬਾਈ ਆ ਗਏ ਇੱਧਰ।
ਇੱਧਰ ਹੁਣ ਭਾਜੀ ਨੂੰ ਦਿੰਦੇ ਆਪਾਂ, ਨਾਲੇ ਭਾਜੀ ਨੂੰ ਪੁੱਛ ਕੇ ਕਿਹੋ ਜਿਹੇ ਬਣੇ ਆ, ਸਵਾਦ।
क्या खुशबू है!
ਦੇਖੀ ਹੁਣ ਅੰਦਰ ਜਾਣੇ ਆ। ਨਾਲੇ ਚੁੱਲ੍ਹੇ ਵਾਲਿਆਂ ਦੀ ਗੱਲੇ ਕੁਛ ਹੋਰ ਆ, ਗੈਸ ਵਾਲਿਆਂ ਦੀ ਹੋਰ ਕੁਛ ਆ।
ਇਕੱਠੇ ਹੀ ਤਿੰਨ ਬਣ ਜਾਣੇ।
ਇਹ ਗੱਲ ਤਵੀ ਜੀ ਤੇ।
चोट कहाँ लगवा लिया है? टांग में लगवा लिया। अरे, दर्द तो नहीं होता है?
ਲੈ ਬਈ, ਟੈਂਕੀ ਭਰ ਗਈ, ਮੋਟਰ ਬੰਦ ਕਰੋ।
ਅੱਧੇ ਕਿਲੋ ਚੌਲ ਦੇ।
ਆਏਂ ਕਰ, ਭਾਜੀ ਕੋਲ ਨੂੰ ਜਾ, ਪੁੱਛ ਕੇ ਆ ਵੀ ਕਿਵੇਂ ਦੇ ਬਣੇ ਪਰੌਂਠੇ, ਜਾ ਅੰਦਰ।
ਜਾਣਾ ਹੀ ਪੈਣਾ। ਨੂਰ।
ਉਹ ਸਾਤੇ ਸ਼ੂਟ ਹੋਇਆ ਨਹੀਂ ਹੈਗਾ, ਭਾਜੀ ਫਟਾਫਟ ਖਾ ਕੇ ਆਪਣਾ ਚਲੇ ਗਏ। ਚੱਲ ਕੋਈ ਨਾ। ਆਹ ਸਾਡਾ ਕੈਮਰਾਮੈਨ ਇੱਧਰ ਉੱਧਰ ਫਿਰੀ ਜਾਂਦਾ, ਇਹਦੀ ਗਲਤੀ ਸਾਰੀ।
ਗਲਤੀ ਤੁਹਾਡੀ ਆ ਜਿਨ੍ਹਾਂ ਨੇ ਲੇਟ ਪਕਾਏ ਆ। ਛੇਤੀ ਪਕਾਉਂਦੇ, ਆਪੇ ਆਰਾਮ ਨਾਲ ਖਾਂਦੇ।
ਖਾਣੀ ਹੈ ਤੂੰ ਭੈਣਾਂ ਦੇ ਘਰ ਆ ਕੇ ਭੈਣਾਂ ਨੂੰ ਗਲਤੀ ਕੱਢਦਾ।
ਚੱਲਦਾ ਚੱਲਦਾ ਰਹਿੰਦਾ, ਲੇਟ ਤਾਂ ਹੋ ਹੀ ਜਾਂਦੇ ਆ ਹੁਣ।
ਚੱਲ।
ਤਿਆਰੀ ਕਰਨੇ ਟਾਈਮ ਲੱਗ ਜਾਂਦਾ ਨਾ।
ਅੰਨੀ ਕੁ ਗੱਲ ਆ, ਕੋਈ ਭੁੱਖਾ ਨਹੀਂ ਜਾਊਗਾ। ਇਹ ਤਾਂ ਮੈਨੂੰ ਕਹਿ ਕੇ ਕਹਿੰਦੇ ਮੇਰੇ ਜੋਗੇ ਲੁਕੋ ਕੇ ਰੱਖਦੀ, ਕਹਿੰਦੇ ਖਤਮ ਨਾ ਕਰਦੀ। ਮੈਂ ਤਾਂ ਕੋਈ ਨਹੀਂ ਮਿਲਣਾ।
ਤਾਂ ਰੋਟੀ ਬਹੁਤ ਸ਼ੌਂਕ ਆ ਪਰੌਂਠਿਆਂ ਦਾ ਇਹਨਾਂ ਦਾ।
ਆਟੇ ਵਾਲੇ ਭੈਣ ਜੀ ਇਧਰ ਆਟਾ।
ਪਹਿਲਾਂ ਮੈਨੂੰ ਰਾਤ ਕਹਿੰਦੇ ਤੂੰ ਕਹਿ ਦੀ ਮੰਮੀ ਨੂੰ ਵੀ ਪਰੌਂਠੇ ਬਣਾਉਣੇ। ਮੈਂ ਕਿਹਾ ਨਾ, ਕੋਈ ਲੋੜ ਨਹੀਂ, ਅਸੀਂ ਪਰੌਂਠੇ ਪਰੌਂਠੇ ਕਿਸੇ ਨੇ ਨਹੀਂ ਖਾਣੇ, ਅਸੀਂ ਬਿਮਾਰ। ਕਹਿ ਦੀ, ਮੈਂ ਕਿਹਾ ਕੋਈ ਨਹੀਂ।
ਚੂੜੇ ਚੂੜੇ ਵਾਲੇ ਹੱਥਾਂ ਨਾਲ, ਚੂੜੇ ਚੂੜੇ ਵਾਲੇ ਹੱਥਾਂ ਨਾਲ ਪਰੌਂਠੇ ਬਣਦੇ, ਚੂੜੇ ਚੂੜੇ ਵਾਲੇ ਹੱਥਾਂ ਨਾਲ।
ਹੋਰ ਚੂੜਿਆਂ ਵਾਲੇ ਬਣਾਉਣੇ ਭਾਈ।
ਲਿਆ ਦੇਖੋ।
ਚੱਲ ਨੇ ਤੂੰ ਵੀ ਛਕ ਲੈ, ਫੇਰ ਸ਼ੂਟ ਕਰ।
ਲਓ ਜੀ, ਕਿੰਨੂੰ ਚਾਹੀਦਾ? ਰਹਿਣ ਦੇ। ਲਓ ਜੀ, ਹਾਲੇ ਤੱਕ ਪਰੌਂਠੇ ਬਣੀ ਜਾਂਦੇ ਆ।
ਚੁੱਲ੍ਹੇ ਵਾਲਾ ਤੇ ਲੈ, ਚੁੱਲ੍ਹੇ ਵਾਲ ਤੇ ਨਾ ਬਾਅਦ ਚ ਇੱਕ ਫੋਟੋ ਖਿੱਚ ਲਈ ਜਾਂਦੀ ਚੁੱਲ੍ਹੇ ਵਾਲੀ ਉਹ।
ਮਾਸੜ ਜੀ,
ਸਤਿ ਸ਼੍ਰੀ ਅਕਾਲ।
ਮਾਸੜ ਜੀ, ਪਰੌਂਠੇ ਸਵਾਦ ਆ?
ਹਾਂ, ਪਰੌਂਠੇ ਬਹੁਤ ਵਧੀਆ ਜੀ।
ਅੱਛਾ,
ਹਾਂ, ਰੱਬ ਦੀ ਕਿਰਪਾ ਹੋ ਗਈ, ਪਰੌਂਠੇ ਮਿਲ ਗਏ।
ਹੋਰ? ਲਓ, ਮਨ ਖੁਸ਼ ਹੋ ਗਿਆ?
ਹਾਂ।
ਚਲੋ ਵਧੀਆ।
ਪਰੌਂਠੇ ਖਾ ਕੇ ਡੈਡੀ ਜੀ ਦਾ ਮਨ ਖੁਸ਼ ਹੋ ਗਿਆ।
ਉਧਰ ਸਾਡਾ ਕੀ ਨਾਂ ਇਹਦਾ?
ਕਿਆ ਨਾਮ ਆ?
ਸੂਰਜ ਕੁਮਾਰ ਝਾਕਣ ਡਿਆ ਵਾ, ਤੈਨੂੰ ਵੀ ਦਿੰਦੇ, ਖਲੋ ਜਾ।
ਤੂੰ ਨਾਰਮਲ
क्या हाल है सूरज? ए सूरज भैया, क्या हाल चाल है? इधर बताओ, क्या हाल चाल है? सत श्री अकाल बुला दो सबको। ओ बुला दे।
ਖਾ ਪੁੱਤ, ਲੈ ਰੋਟੀ।
ਸਾਡੀ ਨੂਰ ਨੂੰ ਦੋ ਪਰੌਂਠਾ ਬਈ।
ਨਾ ਦੇਖੋ, ਮੇਰਾ ਪੁੱਤ ਖਾਂਦਾ ਹੈ।
ਹੋਰ ਪਰੌਂਠਾ ਖਾਣ ਲਈ।
ਲੈ ਮੇਰਾ ਪੁੱਤ।
ਲੈ, ਆਪੇ ਆਪੇ ਫੜ। ਖਾ। ਕਿਆ ਖਾਂਦਾ ਮੇਰੇ ਪੁੱਤ? ਪਰੌਂਠੇ।
ਪਰੌਂਠੇ ਖਾਂਦਾ ਪਰੌਂਠੇ।
ਕਿਹਨੇ ਪਾਏ ਪਰੌਂਠੇ ਪੁੱਤ? ਚਾਚੀ ਨੇ।
ਕਹਾਂ ਜੀ।
ਚਾਚੀ ਨੇ ਨਹੀਂ, ਛੋਟੀ ਮੰਮਾ ਨੇ, ਛੋਟੀ ਮੰਮਾ ਨੇ।
ਛੋਟੀ ਮੰਮਾ ਨੇ ਪਰੌਂਠੇ ਪਾਏ ਆ। ਛੋਟੀ ਮੰਮਾ ਨੇ ਪਰੌਂਠੇ ਪਾ ਕੇ ਦਿੱਤੇ ਮੇਰੇ ਪੁੱਤ ਨੂੰ। ਹੈ ਨੂਰੂ, ਕਿਆ ਖਾਂਦਾ ਮੇਰੇ ਪੁੱਤ?
ਚਲ ਬਸ,
ਪਰੌਂਠੇ, ਮੂਲੀ ਵਾਲੇ ਪਰੌਂਠੇ ਭਾਈ।
ਚਲ ਬਸ,
ਹੈਂ।
ਬਸ ਕਰ।